ਵਾਹਿਗੁਰੂ ਜੀ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਅੱਜ ਕੱਲ੍ਹ ਦੁਨੀਆ ਦੇ ਲੋਕ ਉਹ ਤਪਰੇਤਾ ਜਾਦੂ ਟੂਣੇ ਕੀਤਾ ਕਰਾਇਆ ਦੁੱਖਾਂ ਰੋਗਾਂ ਤੋਂ ਬਹੁਤ ਪਰੇਸ਼ਾਨ ਨੇ ਇਹਨਾਂ ਦੁੱਖਾਂ ਰੋਗਾਂ ਨੂੰ ਆਪਾਂ ਹਮ ਠੀਕ ਕਿਵੇਂ ਕਰੀਏ ਇਹਨਾਂ ਬਹੁਤ ਛੁਟਕਾਰਾ ਕਿਵੇਂ ਦਵਾਈਏ ਜਾਂ ਭੂਤ ਪ੍ਰੇਤ ਜਿਹੜੇ ਨੇ ਬੰਦੇ ਕੌਣ ਨੇ ਇਹ ਦੁਖ ਰੋਗ ਕਿਉਂ ਆਉਂਦੇ ਨੇ ਇਹਨਾਂ ਤੋਂ ਨਜਾਤ ਕਿੱਦਾਂ ਹੋਣੀ ਆ ਤੇ ਬਹੁਤ ਸਾਰੇ ਸਵਾਲ ਜਿਹੜੇ ਨੇ ਮਨੁੱਖ ਦੇ ਮਨ ਵਿੱਚ ਆਉਂਦੇ ਨੇ ਜਿਹੜੇ ਹੁਣ ਊਤ ਪ੍ਰੇਤ ਨੇ ਊਤ ਪ੍ਰੇਤਾਂ ਦੀ ਯੂਨੀ ਵਿੱਚ ਉਹ ਪੈਂਦੇ ਨੇ ਜਿਹੜੇ ਲੋਕ ਆਤਮ ਹੱਤਿਆ ਕਰਦੇ ਆ ਜੀ ਜਾਂ ਕਈ ਬੀਬੀਆਂ ਜੋ ਬੱਚੇ ਦੇ ਜਨਮ ਹੋਣ ਤੇ ਮਰ ਜਾਂਦੀਆਂ ਨੇ ਉਹਨਾਂ ਦੀ ਸੁਤਾ ਹੁੰਦੀ ਆ ਬੱਚੇ ਦੇ ਵਿੱਚ ਉਹ ਸ਼ੂਕਰ ਮਗਰਾ ਚ ਜਾਂਦੀਆਂ ਨੇ ਜਿਹੜੇ ਆਤਮ ਹੱਤਿਆ ਕਰ ਲੈਂਦੇ ਨੇ ਉਹ ਪ੍ਰੇਤ ਦੀ ਜੁਨੀ ਭੇਜ ਜਾਂਦੇ ਨੇ ਪੁੱਤਾਂ ਦੀ ਜੁਨੀ ਭੇਜ ਜਾਂਦੇ ਨੇ ਜਿਹੜੇ ਫਿਰ ਉਹ ਪਰਿਵਾਰ ਦੇ ਮੈਂਬਰਾਂ ਨੂੰ ਬਹੁਤ ਤੰਗ ਕਰਦੇ ਨੇ ਪ੍ਰੇਤ ਦੀ ਜੁਨੀ ਭੇਜਾ ਕੇ ਹੁਣ ਇਹਨਾਂ ਤੋਂ ਛਡਕਾਰਾ ਪਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਇਹਨਾਂ ਤੋਂ ਛਡਕਾਰਾ ਕੋਈ ਪੂਰਨ ਸੰਤ ਬ੍ਰਹਮ ਗਿਆਨੀ ਪਾ ਸਕਦਾ ਆਪਾਂ ਇੱਕ ਊਤ ਦੇ ਮੁਕਤੀ ਬਾਰੇ ਆਪਾਂ ਸੁਣਦੇ ਆ ਸੰਤ ਈਸ਼ਰ ਸਿੰਘ ਜੀ ਰਾਣਾ ਸਾਹਿਬ ਵਾਲਿਆਂ ਨੇ ਉਹ ਪ੍ਰੇਦੀ ਮੁਕਤੀ ਕੀਤੀ ਸੀਗੀ ਜਿਹਨੂੰ ਜਨ ਤੋਂ ਮੁਕਤ ਕੀਤਾ ਸੀਗਾ ਉਹ ਉਸ ਪ੍ਰੇਦੀ ਮੁਕਤੀ ਤੋਂ ਬਾਅਦ ਕੋਈ ਵੀ ਸੰਤ ਐਸਾ ਨਹੀਂ ਦੇਖਿਆ ਜਿਨੇ ਪ੍ਰੇਤਾਂ ਦੀ ਜੂਨ ਨੂੰ ਮੁਕਤੀ ਦਵਾਈ ਹੋਵੇ ਬਹੁਤ سارے ਪਰਿਵਾਰ ਜਿਹੜੇ ਨੇ ਇਹਨੇ ਸੰਤਾਂ ਦੇ ਕੋਲੇ ਆਉਂਦੇ ਨੇ ਵੀ ਸਾਨੂੰ ਕਰ ਸਾਡੇ ਘਰ ਦੇ ਵਿੱਚ ਕੋਈ ਚੀਜ਼ ਹੈ ਜਿਹੜੇ ਸਾਨੂੰ ਦਬਾਅ ਪਾਉਂਦੀ ਹੈ ਜਿਹੜੇ ਸਾਡਾ ਨੁਕਸਾਨ ਕਰਦੀ ਹੈ ਤੁਸੀਂ ਉਹਨਾਂ ਤੋਂ ਸਾਨੂੰ ਮੁਕਤੀ ਦਿਲਾਓ ਤੇ ਜਿਹੜੇ ਉਹ ਸੰਤ ਨੇ ਜਾਂ ਬਾਬੇ ਨੇ ਕਈ ਭੂਤ ਬ੍ਰੇਦ ਕਰਨ ਵਾਲੇ ਨੇ ਕੋਈ ਤੰਤਰਕ ਨੇ ਇਹਨਾਂ ਸਾਰਿਆਂ ਦੇ ਵਿੱਚੀ ਜਿਹੜੇ ਨੇ ਲੋਕ ਉਹ ਜੇ ਫਿਰਦੇ ਨੇ ਜਿਹੜੇ ਹੁਣ ਸੰਤਾਂ ਕੋਲ ਜਾਂਦੇ ਨੇ ਉਹ ਕਹਿੰਦੇ ਨੇ ਤੁਸੀਂ ਆਪਣੇ ਘਰ ਨੂੰ ਪਵਿੱਤਰ ਕਰਨ ਵਾਸਤੇ ਖੰਡ ਪਾਠ ਕਰਾਓ ਕੋਈ ਕਹਿੰਦਾ ਸਹਿਜ ਪਾਠ ਕਰਾਓ ਤੇ ਜਦੋਂ ਉਹਨਾਂ ਦੇ ਇਹਨਾਂ ਤੋਂ ਮੁਕਤੀ ਨਹੀਂ ਮਿਲਦੀ ਉਹਨਾਂ ਨੂੰ ਬਿਮਾਰੀਆਂ ਤੋਂ ਉਹ ਭੂਤ ਪ੍ਰੇਤਾਂ ਤੋਂ ਨਿਜਾਤ ਨਹੀਂ ਮਿਲਦੀ ਪਰ ਉਹ ਕਹਿੰਦੇ ਨੇ ਐ ਕਰੋ ਤੁਸੀਂ ਸੰਪਟ ਪਾਠ ਕਰਾਓ ਸਾਂਪੜ ਪਾੜ ਦਾ ਖਰਚ ਬਹੁਤ ਜ਼ਿਆਦਾ ਹੋ ਜਾਂਦਾ ਲੱਖਾਂ ਰੁਪਏ ਜੋ ਜਾਂਦਾ ਪਰ ਫੇਰ ਵੀ ਕਈ ਲੋਕ ਕਰਾ ਸਕਦੇ ਨੇ ਉਹ ਕਰਾਉਂਦੇ ਨੇ ਪਰ ਉਹਨਾਂ ਨੂੰ ਇਹਨਾਂ ਤੋਂ ਮੁਕਤੀ ਨਹੀਂ ਮਿਲੀ ਜਦੋਂ ਮੁਕਤੀ ਨਾ ਮਿਲੇ ਫਿਰ ਉਹਨਾਂ ਸੰਤਾਂ ਕੋਲੇ ਜਾਂਦੇ ਨੇ ਕਹਿੰਦੇ ਤੁਸੀਂ ਤਾਂ ਕਹਿੰਦੇ ਸਾਨੂੰ ਇੱਥੋਂ ਮੁਕਤੀ ਮਿਲੂ ਸੰਤੋ ਫਿਰ ਉਹ ਤੰਗ ਕਰਦੇ ਨੇ ਫਿਰ ਜਿਹੜੇ ਸੰਤ ਨੇ ਉਹ ਇਹ ਕਹਿੰਦੇ ਨੇ ਵੀ ਅਸੀਂ ਤਾਂ ਪਾਠ ਬੜੀ ਸ਼ੁੱਧਤਾ ਨਾਲ ਕੀਤਾ ਸੀ ਥੋੜੇ ਜੀ ਕੋਈ ਕਮੀ ਰਹਿ ਗਈ ਹੁਣੀ ਹੈ ਜਿਹੜਾ ਇਹ ਤੁਹਾਨੂੰ ਦੁਆਰਾ ਤੰਗ ਕਰ ਜਵੇ ਆ ਕੇ ਹੁਣ ਜੇ ਸੰਤ ਬਣ ਕੇ ਆਪਾਂ ਸਿਰਫ ਪਾਠ ਦੇ ਨਾਲ ਹੀ ਮੁਕਤੀ ਕਰਨੀ ਹੁੰਦੀ ਫਿਰ ਤਾਂ ਮੁਕਤੀ ਹੋ ਜਾਂਦੀ ਗੁਰਦਾਰਮ ਵਿਚ ਉਹ ਹੀ ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜੀ ਡੇਰਿਆਂ ਵਿੱਚ ਨੇ ਪਾਠ ਇੱਥੇ ਪਾਠ ਹੀ ਕਰਦੇ ਨੇ ਤੇ ਉਹਨਾਂ ਕੋਲ ਵੀ ਜਾ ਕੇ ਪਾਠ ਕਰਾਉਣਾ ਹੁੰਦਾ ਹੈ। ਇਹ ਸਾਰੇ ਵਿਅਕਤੀ ਹੋਈ। ਪਰ ਫੇਰ ਵੀ ਲੋਕ ਭਟਕਦੇ ਫਿਰਦੇ ਨੇ ਇਹਨਾਂ ਗੱਲਾਂ ਨਾਲ। ਇਹਨਾਂ ਜਿਹੜੀਆਂ ਚੀਜ਼ਾਂ ਤੋਂ ਜਿਹੜਾ ਮੁਕਤੀ ਦਵਾ ਸਕਦਾ ਉਹ ਸਿਰਫ ਉਹਨ ਸੰਤ ਬ੍ਰਹਮ ਗਿਆਨੀ ਜਿਹੜਾ ਪ੍ਰਮਾਤਮਾ ਦਾ ਜਨ ਬਣਿਆ ਹੋਇਆ ਹੈ। जिने गुरु ग्रंथ साहिब चों सेज लेके ਉਸ ਨੂੰ ਸਿਮਰ ਕੇ ਪਾ ਲਿਆ ਪਰਮਾਤਮਾ ਨੂੰ ਪਾ ਲਿਆ ਉਹ ਕਹਿੰਦਾ ਜਿੱਥੇ ਮੁਕਤ ਨਾ ਹੋਵੇ ਜਿੱਥੇ ਸ਼ਬਦ ਨਾ ਕਰੇ ਵਿਚਾਰ ਗੁਰੂ ਗ੍ਰੰਥ ਸਾਹਿਬ ਨੂੰ ਕੱਲੇ ਮੱਥੇ ਟੇਕਨ ਨਾਲ ਆਪਣਾ ਕੁਝ ਨਹੀਂ ਬਣਨਾ ਜਿੰਨੀ ਦੇਰ ਉਹਦੇ ਵਿੱਚ ਜੋ ਸ਼ਬਦ ਲਿਖਿਆ ਜੋ ਸਿੱਖਿਆ ਦਿੱਤੀ ਆ ਆਪਾਂ ਉਸ ਨੂੰ ਨਾ ਮੰਨੀਏ। ਉਹ ਮੰਨਣ ਕੀ ਨੇ ਆ ਜੀ ਤੇ ਤੋਤੋਂ ਲਿਖੀ ਹੋਈ ਆ। ਜੇ ਨਾਸਤਕ ਤੋਂ ਰਹਾ ਲਿਖਿਆ ਤੇ ਸਤਗੁਰੂ ਮਿਲਿਆ RAM RADHII ਉਹਨੂੰ ਗੁਰੂ ਦੀ ਪ੍ਰਾਪਤੀ ਹੋਣੀ ਆ ਉਹ ਪ੍ਰਮਾਤਮਾ ਦੀ ਪ੍ਰਾਪਤੀ ਹੋਣੀ ਆ। ਉਹ ਉਹ ਸੰਤ ਬ੍ਰਹਮ ਗਿਆਨੀ ਜਿਹੜਾ ਉਹ ਇਹਨਾਂ ਚੀਜ਼ਾਂ ਤੋਂ ਮੁਕਤ ਕਰਾ ਸਕਦਾ। ਅਸੀਂ ਉਹਨਾਂ ਦੇ ਨਾਲ ਕਈ ਥਾਵਾਂ ਤੇ ਕਈ ਘਰਾਂ ਵਿੱਚ ਜਾ ਕੇ ਦੇਖਿਆ ਵਾਂ ਜਿਨ੍ਹਾਂ ਦੇ ਘਰਾਂ ਵਿੱਚ ਭੂਤ ਪ੍ਰੇਤਾਂ ਦਾ ਵਾਸਾ ਸੀ ਉਹਨਾਂ ਨੂੰ ਬਹੁਤ ਤੰਗ ਕਰਦੇ ਸੀ ਉਹ ਹੁਣ ਇਹਨਾਂ ਭੂਤਾਂ ਪ੍ਰੇਤਾਂ ਤੋਂ ਮੁਕਤ ਨੇ ਉਹ ਬਹੁਤ ਖੁਸ਼ ਪਰਿਵਾਰ ਨੇ ਹੁਣ ਜਿਹੜੇ ਰਹਿ ਰਹੇ ਨੇ ਕਈ ਜਗ੍ਹਾ ਸੂ ਆਉਂਦੇ ਨੇ ਵੀ ਅਸੀਂ ਲੱਖਾਂ ਰੁਪਏ ਖਰਚ ਕਰਤੇ ਪਰ ਸਾਡਾ ਫੇਰ ਵੀ ਭਲਾ ਨਹੀਂ ਹੋਇਆ ਸਾਨੂੰ ਇਹਨਾਂ ਤੋਂ ਮੁਕਤੀ ਨਹੀਂ ਮਿਲੀ ਤੇ ਉਹਨਾਂ ਨੂੰ ਮੁਕਤੀ ਇੱਥੋਂ ਹੋ ਮਰ ਚੁੱਕੀ ਹੈ ਅਸੀਂ ਹੁਣ ਖੁਦ ਜਾ ਕੇ ਇੱਕ ਘਰ ਇੱਕ ਪਰਿਵਾਰ ਵਾਲੇ ਐਸੇ ਜਿਨ੍ਹਾਂ ਦੀ ਪਹਿਲਾਂ ਨੋ ਮਰ ਚੁੱਕੀ ਸੀ ਉਹਨਾਂ ਮੁੰਡਿਆਂ ਦੂਜਾ ਵਿਆਹ ਕੀਤਾ ਉਸ ਨੂੰ ਬਹੁਤ ਤੰਗ ਕਰਦੀ ਸੀ ਉਹਨਾਂ ਉਸ ਤੋਂ ਜਦੋਂ ਉਹਨਾਂ ਦੇ ਘਰੇ ਜਾ ਕੇ ਦੇਖਿਆ ਉਹ ਬਹੁਤ ਪਰੇਸ਼ਾਨੇ ਫਿਰ ਉੱਥੇ ਅਰਦਾਸ ਬੇਨਤੀ ਹੋਈ ਸਤ ਸੰਗ ਕੀਤਾ ਤੇ ਉਹ ਘਰ ਵਾਲੇ ਹੁਣ ਬਹੁਤ ਸੁਖੀ ਨੇ ਜਿਹੜੇ ਕਿ ਉਹਨਾਂ ਨੇ ਕੋਈ ਤੰਤਰਕ ਨਹੀਂ ਛੱਡਿਆ ਕੋਈ ਅਸੀਂ ਜਗ੍ਹਾ ਨਹੀਂ ਛੱਡੀ ਜਿਹੜੇ ਕਹਿੰਦੇ ਸੀ ਅਸੀਂ ਉਸ ਦੀ ਗਤੀ ਕਰ ਦਿੰਦੇ ਆ ਉਹਦੀ ਗਤੀ ਨਹੀਂ ਹੋਈ ਉਹ ਉਹ 32 ਜੁਨੀਆਂ ਦੇ ਵਿੱਚ ਸੀ ਪਰ 30 ਜੁਨੀਆਂ ਵਿੱਚ ਸੀ ਜਿਹੜੇ ਸੰਤਾਂ ਨੇ ਉਹਦੀ ਫਿਰ ਮੁਕਤੀ ਕੀਤੀ ਹੈ ਹੋਰ ਵੀ ਬਹੁਤ ਸਾਰੀਆਂ ਮੁਕਤੀਆਂ ਇਹਨਾਂ ਨੇ ਕੀਤੀਆਂ ਨੇ ਮੇਰੇ ਇਹਨਾਂ ਨੂੰ ਸੰਤਾਂ ਨੂੰ ਮਿਲਣ ਤੋਂ ਪਹਿਲਾਂ ਵੀ ਜਿਹੜੇ ਨਾਲ ਦੇ ਬੰਦੇ ਨੇ ਦੱਸਦੇ ਨੇ ਵੀ ਅਸੀਂ ਬਹੁਤ ਸਾਦੇ ਦੇਖਿਆ ਕਿ ਇੱਕ ਤਾਂ ਜਨ ਵੀ ਕੱਢਿਆ ਇਹਨਾਂ ਨੇ ਉਹ ਜੰਦੀ ਵੀ ਮੁਕਤੀ ਕੀਤੀ ਆ ਜਿਹੜਾ ਬ੍ਰह्म ਗਿਆਨੀ ਹੁੰਦਾ ਇਹਦੀ ਦ੍ਰਿਸ਼ਟੀ ਜਿਹੜੀ ਆ ਜਦੋਂ ਪੈ ਜੂਵੇ ਉਹ ਜਗਿਆਸੋਂ ਦੀ ਉਹ ਪਰਿਵਾਰ ਦੀ ਉਤਿ ਮੁਕਤੀ ਹੋ ਜਾਂਦੀ ਹੈ ਉਹ ਬ੍ਰह्म ਗਹਿਨ ਕੇ ਜਿਸ਼ਟ ਅਮਰਤ ਵਰਸੇ ਹੁਣ ਜਿਨ੍ਹਾਂ ਪਰਿਵਾਰਾਂ ਨੇ ਆਪਣੇ ਦੁੱਖਾਂ ਰੋਗਾਂ ਤੋਂ ਇਹ ਜਿਹੜੇ ਭੂਤ ਪ੍ਰੇਤਾ ਨਾਲ ਗਰਸੇ ਹੋਏ ਨੇ ਟੈਲੀਫੋਨ ਸਾਨੂੰ ਬਹੁਤ ਆਉਂਦੇ ਨੇ ਇਹਨਾਂ ਦੇ ਇਸ ਲਈ ਇਹ ਵੀਡੀਓ ਅਸੀਂ ਦੁਆਰਾ ਹੁਣ ਪਾ ਰਹੇ ਆਂ ਵੀ ਸਾਨੂੰ ਇਹਨਾਂ ਤੋਂ ਮੁਕਤੀ ਦਿਵਾਓ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਖਸ ਦੇ ਪਹਿਲਾਂ ਹਰ ਕੇ ਨਾਮ ਦੇ ਵਪਾਰੀ ਚੈਨਲ ਚਾਹੀ ਸੀ ਜੋ ਸੰਤ ਮਹਾਪੁਰਜ ਜੀ ਤੇ ਕਥਾ ਵੀ ਉਹਨਾਂ ਜੀ ਕਰਦੇ ਨੇ ਤੇ ਉਹ ਕਥਾ ਵਾਰਤਾ ਜਿਹੜੀ ਸੀਗੀ ਉਹ ਚਲਦੀ ਸੀ ਉਹਨਾਂ ਅਸਤੇ ਹੁਣ ਵੀ ਕਥਾ ਚੱਲਦੀ ਹੈ ਸ਼ਾਮ ਨੂੰ ਜਿਹਾ ਜਸਾ 8 ਤੋਂ 9 ਤੱਕ ਤੇ ਉਹਨਾਂ ਤੋਂ ਹੁਣ ਮੁਕਤੀ ਜਿਹੜੀ ਆ ਤੂਤ ਪ੍ਰੇਤਾਂ ਤੋਂ ਤਾਂ ਹੀ ਮਿਲਦੀ ਆ ਜੇ ਕੋਈ ਉਹ ਸੰਤ ਦੀ ਸ਼ਰਨ ਵਿੱਚ ਜਾਊਗਾ ਸੰਤ ਨੇ ਬ੍ਰह्मज्ञानी ਨੇ ਕਿਸ ਨੂੰ ਇਹ ਨਹੀਂ ਕਿਹਾ ਤੁਸੀਂ ਖੰਡ ਪਾਠ ਕਰਾਓ ਸਹਿਜ ਪਾਠ ਕਰਾਓ ਉਹਨਾਂ ਦਾ ਉਹ ਦਇਆ ਨਾਲ ਮੁਕਤੀ ਕਰ ਦੇਣੀ ਆ ਕਿਉਂਕਿ ਇਹ ਇਨਾਂ ਕੋਲੇ ਨਾਂ ਪਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਤੇ ਨਾ ਹੀ ਗੋਲਕਾ ਨਾ ਹੀ ਇਹਨਾਂ ਨੇ ਕੋਈ ਪੈਸਾ ਲੈਣਾ ਇਹਨਾਂ ਦੇ ਪੰਜਾਂ ਨੂੰ ਮੁਕ ਆ ਮਾਰੇ ਹੋਏ ਨੇ ਪੰਜੇ ਆਪਦੇ ਕੋਲੇ ਪੈਸੇ ਤੋਂ ਵੀ ਮੁਕਤ ਨੇ ਇਹ ਇਹ ਪੈਸਾ ਲੈਣਾ ਇਕੱਠਾ ਕਰਨਾ ਕੋਈ ਵੀ ਇਹ ਜਿਹੜੇ ਚਾਹੁੰਦੇ ਨੇ ਜਿਹੜੇ ਪਰਿਵਾਰ ਇਹਨਾਂ ਦਾ ਦੁੱਖਾਂ ਰੋਗਾਂ ਤੋਂ ਜੀਤੇ ਕਰਾਏ ਤੋਂ ਜਾ ਭੂਤ ਪ੍ਰੇਤਾਂ ਤੋਂ ਜਿਹੜੇ ਦੁਖੀ ਨੇ ਉਹ ਆ ਕੇ ਆਪਣੇ ਜਿਹੜੇ ਦੁੱਖ ਨੇ ਉਹ ਦੂਰ ਕਰਵਾ ਸਕਦੇ ਹਨ ਆਪਣੇ ਘਰਾਂ ਵਿੱਚ ਸੰਤ ਦੇ ਚਰਨ ਪਵਾ ਕੇ ਘਰ ਨੂੰ ਪਵਿੱਤਰ ਕਰਾ ਸਕਦੇ ਹਨ ਉਹ ਬਦ ਰੂਹਾਂ ਜਿਹੜੀਆਂ ਨੇ ਉੱਥੋਂ ਫਿਰ ਚਲੇ ਜਾਂਦੀਆਂ ਦੁਬਾਰਾ ਨਹੀਂ ਆਉਂਦੀਆਂ ਉਹ ਅਸੀਂ ਬਹੁਤ ਸਾਰੇ ਘਰਾਂ ਵਿੱਚ ਜਾ ਕੇ ਇਹ ਦੁੱਖਾਂ ਤਕਲੀਫਾਂ ਤੋਂ ਉਹਨਾਂ ਤੋਂ निजात ਦਵਾ ਚੁੱਕੇ ਹਾਂ ਤੁਸੀਂ ਇਸ ਸੰਤ ਦੀ ਸ਼ਰਨ ਵਿੱਚ ਆਓ ਤੇ ਆਪਣੇ ਦੁੱਖਾਂ ਦੁੱਖਾਂ ਤੋਂ ਜਿਹੜੇ ਬਦਲੂਹਾਂ ਨੇ ਇਹਨਾਂ ਤੋਂ ਸਹਾਰਾ ਪਾਓ ਤੇ ਉਹਨਾਂ ਦੀ ਆਪ ਵੀ ਮੁਕਤ ਹੋਵੋ ਤੇ ਉਹ ਬਦਲੂਹਾਂ ਦੀ ਵੀ ਮੁਕਤੀ ਕਰਾਓ ਹਾਂਜੀ ਸਤਨਾਮ ਸ੍ਰੀ ਵਾਹਿਗੁਰੂ ਜੀ